ਸਾਡੇ ਮੈਡਮ ਅਵਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਦੇ ਜਿਹੜੀ ਵਿਰੁੱਧ ਵਿੱਢੀ ਤਹਿਤ ਮੁਹਿੰਮ ਦੇ ਤਹਿਤ ਸਾਡੇ ਏਐਸਆਈ ਜਸਕਰਨ ਸਿੰਘ, ਚੌਕੀ ਇੰਚਾਰਜ ਬੱਸ ਅੱਡਾ ਕੋਲ ਕੱਲ੍ਹ ਜਿਹੜੀ ਇੱਕ ਮੁਖਬਰੀ ਹੋਈ ਸੀ ਕਿ ਰੂਪ ਸਿੰਘ ਜਿਹੜਾ ਹੈਗਾ ਨਾਂ ਦਾ ਇੱਕ ਰੂਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਡਿੱਖ ਥਾਣਾ ਵਾਲਿਆਂ ਵਾਲੀ ਦਾ ਰਹਿਣ ਵਾਲਾ ਹੈ, ਜਿਹੜਾ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਹੈਗਾ ਵੇਚਦਾ। ਉਹਦੇ ਕੋਲ ਇਨਫੋਰਮੇਸ਼ਨ ਇਹ ਆਈ ਸੀ ਕਿ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਹੈਗਾ, ਤਾਂ ਜੇਕਰ ਵੀ ਨਾਕਾਬੰਦੀ ਕਰਕੇ ਉਹਨੂੰ ਫੜਿਆ ਜਾਵੇ ਤਾਂ ਉਹਦੇ ਕੋਲ ਬਹੁਤ ਸਾਰੀ ਹੋਰ ਵੀ ਰਿਕਵਰੀ ਹੋ ਸਕਦੀ ਹੈ। ਜਿਹਦੇ ਸੰਬੰਧ ਦੇ ਵਿੱਚ ਕੱਲ੍ਹ ਏਐਸਆਈ ਜਸਕਰਨ ਸਿੰਘ ਨੇ ਆਪਦੀ ਪੁਲਿਸ ਪਾਰਟੀ ਸਮੇਤ ਜਿਹੜਾ ਸੀ ਬੀਡੀਪੀਓ ਬਲਾਕ ਬਠਿੰਡਾ ਦੇ ਕੋਲੋਂ ਉਹਨੂੰ ਇੱਕ ਮੋਟਰਸਾਈਕਲ ਤੇ ਕਾਬੂ ਕੀਤਾ। ਬਾਅਦ ਦੇ ਵਿੱਚ ਉਹ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਉਹਦੀ ਜਦੋਂ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਉਹਦੇ ਕੋਲੋਂ ਹੁਣ ਤੱਕ ਜਿਹੜੇ ਸੀ 16 ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕਰਵਾ ਲਏ ਗਏ ਸੀ।
ਕਿੱਥੋਂ ਚੋਰੀ ਕੀਤੇ ਸਰ ਇਹ?
ਇਹਨੇ ਜਿਹੜੇ ਹੈਗੇ ਮੋਟਰਸਾਈਕਲ ਤਲਵੰਡੀ ਸਾਬੋ, ਸਿਵਲ ਲਾਈਨ ਥਾਣੇ ਦਾ ਏਰੀਆ, ਸਿਟੀ ਬਠਿੰਡਾ ਦੇ ਵਿੱਚੋਂ, ਕੁਝ ਮੋਟਰਸਾਈਕਲ ਬਰਨਾਲੇ ਦੇ ਵੀ ਹੈਗੇ ਆ। ਇਹ ਵੱਖ-ਵੱਖ ਜਗ੍ਹਾ ਤੋਂ ਇਹਨੇ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਕੀਤੇ ਆ।
ਜਿਹੜੇ ਵੇਚੇ ਗਏ ਹੈਗੇ, ਉਹਨਾਂ ਦੀ ਵੀ ਕੋਈ ਪੜਤਾਲ ਕੀਤੀ ਗਈ?
ਕੁਛ ਕੁ ਉਹਦੇ ਬਾਰੇ ਹਜੇ ਪੁੱਛਗਿੱਛ ਕਰ ਰਹੇ ਆ ਇਹਦੇ ਕੋਲ ਅੱਗੇ ਜੀ ਵੀ ਹੋਰ ਵੀ ਕਿਤੇ ਹੋਰ ਵੇਚੇ ਹੋ ਸਕਦੇ ਇਹਦੇ ਕੋਲ।
ਸਰ, ਕਿਸ ਤਰ੍ਹਾਂ ਚੋਰੀ ਕਿਸ ਤਰ੍ਹਾਂ ਕਰਦਾ ਸੀ ਜੀ?
ਇਹ ਜਿਵੇਂ ਸਪਲੈਂਡਰ ਮੋਟਰਸਾਈਕਲ ਹੈਗਾ, ਇਹਦੇ ਕੋਲੇ ਆਪਣੀਆਂ ਚਾਬੀਆਂ ਬਣਵਾਈਆਂ ਹੋਈਆਂ ਸੀਗੀਆਂ, ਉਹ ਟਰਾਈ ਕਰ ਲੈਂਦਾ ਵੱਖ-ਵੱਖ ਚਾਬੀ ਲਗਾ ਕੇ ਮੋਟਰਸਾਈਕਲ ਨੂੰ, ਜਿਹੜੀ ਲੱਗ ਜਾਂਦੀ ਸੀ ਤੇ ਚੁੱਕ ਕੇ ਲੈ ਜਾਂਦਾ ਸੀ।
ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਹੋਰ ਵੀ?
ਨਹੀਂ, ਇਹਦੇ ਨਾਲ ਫਿਲਹਾਲ ਜਿਹੜੀ ਇੰਨੀ ਕੁ ਪੁੱਛਗਿੱਛ ਦੇ ਵਿੱਚ ਇਹ ਇਕੱਲਾ ਹੀ ਆਇਆਗਾ ਕਿ ਇਕੱਲਾ ਹੀ ਇਹ ਚੋਰੀਆਂ ਕਰਦਾ।
ਨਸ਼ੇ ਵਗੈਰਾ ਕਰਨ ਦਾ ਵੀ ਆਦੀ ਹੈ ਵੀ ਮੋਟਰਸਾਈਕਲ ਵੇਚ ਕੇ ਕੋਈ ਨਸ਼ਾ ਕਰਦਾ ਸੀ ਜਾਂ?
ਨਹੀਂ, ਅਜੇ ਨਸ਼ੇ ਵਾਲੀ ਕੋਈ ਇਹਦੀ ਗੱਲ ਜਿਹੜੀ ਸਾਹਮਣੇ ਨਹੀਂ ਆਈ।
ਪਹਿਲਾਂ ਕੋਈ ਪਰਚਾ?
ਬਰਾਮਦ ਕਿੱਥੋਂ ਹੋਏ?
ਪਹਿਲਾਂ ਕੋਈ
ਹਾਂਜੀ?
ਬਰਾਮਦ ਕਿੱਥੋਂ ਹੋਏ ਜੀ?
ਇਹਦੇ ਅਲੱਗ-ਅਲੱਗ ਜਗ੍ਹਾ ਤੋਂ ਜੀ, ਕੁਛ ਕੁ ਨੇ ਇੱਥੇ ਬਠਿੰਡੇ ਦੇ ਇੱਕ ਏਰੀਆ ਦੇ ਵਿੱਚ ਹੀ ਸਾਂਭ ਕੇ ਲੁਕੋ ਕੇ ਖੜਾਏ ਹੋਏ ਸੀਗੇ। ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਬਰਾਮਦਗੀ ਇਹਨੇ ਆਪਦੇ ਲੁਕੋ ਕੇ ਰੱਖੇ ਹੋਏ ਸੀ ਵੀ ਸਮਾਂ ਆਉਣ ਤੇ ਜਿਹੜੇ ਇਹਨਾਂ ਨੂੰ ਵੇਚ ਦਿਆਂਗੇ, ਤੇ ਉਹ ਉੱਥੋਂ ਉੱਥੋਂ ਉਹਨੇ ਬਰਾਮਦ ਕਰਾਏ ਆ, ਨਿਸ਼ਾਨਦੇਹੀ ਕਰਵਾ ਕੇ।
ਪਹਿਲਾਂ ਵੀ ਕੋਈ ਪਰਚਾ ਹੀ ਇਹਨਾਂ
ਇਹਦੇ ਖਿਲਾਫ ਪਹਿਲਾਂ ਵੀ ਜੀ ਪੰਜ ਮੁਕੱਦਮੇ ਦਰਜ ਹੈਗੇ, ਮੋਟਰਸਾਈਕਲ ਚੋਰੀ ਦੇ ਹੈਗੇ, ਤੇਲ ਚੋਰੀ ਦਾ ਹੈਗਾ, ਇਸ ਤਰ੍ਹਾਂ ਦੇ ਪੰਜ ਪਹਿਲਾਂ ਹੀ ਮੁਕੱਦਮੇ ਦਰਜ ਹੈ ਇਹਦੇ ਖਿਲਾਫ।
ਤੇ ਰਿਮਾਂਡ ਦਿੱਤਾ ਜਾਊਗਾ ਜੀ?
ਇਹਦਾ ਅੱਜ ਅਸੀਂ ਪੇਸ਼ ਕੀਤਾ ਹੈਗਾ ਜੀ ਮਾਨਯੋਗ ਅਦਾਲਤ, ਜਿਹਦੇ ਵਿੱਚ ਸਾਨੂੰ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।
ਸਰ, ਪਤਾ ਲੱਗਿਆ ਕਿਹਨੂੰ ਵੇਚ ਰਹੇ ਸੀ, ਕਿਸ ਬੰਦੇ ਨੂੰ ਵੇਚ ਰਹੇ ਸੀ?
ਉਹ ਤਾਂ ਜੇ ਔਨ ਡਿਮਾਂਡ ਹੈ, ਅਗਰ ਕੋਈ ਡਿਮਾਂਡ ਕਰਦਾ ਇਹਦੇ ਕੋਲੇ ਵੀ ਮੈਨੂੰ ਮੋਟਰਸਾਈਕਲ ਚਾਹੀਦਾ ਤਾਂ ਦੇਊਗਾ ਇਹ ਉਸ ਨੂੰ।
ਜਿਹੜੀ ਮਰਜ਼ੀ ਕੰਪਨੀ ਦਾ ਮੰਗ ਲਏ, ਉਹੀ ਲਿਆ ਦਾਂਗੇ।
ਨਹੀਂ, ਜਿਹੜੇ ਸਾਡੇ ਕੋਲ ਹੁਣ ਜ਼ਿਆਦਾ ਮਿਲੇ ਆ ਉਹਦੇ ਚੋਂ ਸਪਲੈਂਡਰ ਜਿਹੜੇ ਹੈਗੇ, ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਹੈਗੇ ਆ ਉਹਦੇ ਵਿੱਚ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਸਰ ਇਹ?
ਇਹਦੇ ਚ ਜਿਵੇਂ ਇਹਦੇ ਪੁਰਾਣੇ ਮੁਕੱਦਮੇ ਦਰਜ ਹੈਗੇ, 21 ਚ ਮੁਕੱਦਮਾ ਦਰਜ ਹੈ, 23 ਚ ਮੁਕੱਦਮਾ ਦਰਜ ਹੈ। ਇਸ ਤਰ੍ਹਾਂ ਮਤਲਬ 2021 ਤੋਂ ਪਹਿਲਾਂ ਦਾ ਇਹ ਜਿਹੜਾ ਹੈਗਾ ਮੋਟਰਸਾਈਕਲ ਚੋਰੀ ਕਰਨ ਦਾ
ਸਰ, 3 ਸਾਲ ਵਿੱਚ ਪੰਜ ਮੁਕੱਦਮੇ ਹੈ, ਹੁਣ ਛੇਵਾਂ ਹੋ ਗਿਆ ਸਰ ਇਹ।
ਜੀ।
ਕੀ ਕਾਰਵਾਈ ਕੀਤੀ ਜਾਊਗੀ, ਦੁਬਾਰਾ ਇਹ ਜੀ ਕਾਰਵਾਈ ਨਾ ਕੰਮ ਨਾ ਹੋਵੇ?
ਇਹਦੇ ਵਿੱਚ ਜੋ ਕਾਨੂੰਨ ਅਨੁਸਾਰ ਜੋ ਧਾਰਾਵਾਂ ਬਣਦੀਆਂ ਜੋ, ਉਹਦੇ ਮੁਤਾਬਕ ਅਸੀਂ ਇਹਦੇ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਹੈਗਾ।
ਇਹ ਕੰਮ ਕਾਰ ਕੀ ਕਰਦਾ ਕੁਝ ਪਤਾ ਲੱਗਿਆ?
ਮੇਨ ਤਾਂ ਹੁਣ ਜਿਵੇਂ ਪੰਜ ਮੁਕੱਦਮੇ ਚੋਰੀ ਦੇ ਮੋਟਰਸਾਈਕਲਾਂ ਦੇ ਦਰਜ ਹੈ।
ਚੋਰੀ ਦੇ ਕੰਮ
ਠੀਕ ਹੈ ਸਰ।
ਠੀਕ ਹੈ ਸਰ।
ਸਰ, ਇਸ ਤਰ੍ਹਾਂ ਦੇ ਕ੍ਰਾਈਮ
ਗੈਰ ਕਾਨੂੰਨੀ ਤੇ ਗਲਤ ਕੰਮ ਕਰਨਗੇ ਤਾਂ ਬਠਿੰਡਾ ਪੁਲਿਸ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਊ।
ਸਰ, ਕੱਲੇ ਮੋਟਰਸਾਈਕਲ ਸੀ ਕਿ ਐਕਟਿਵਾ ਵੀ ਚੋਰੀ ਕਰਦਾ ਸੀ?
ਨਹੀਂ, ਫਿਲਹਾਲ ਮੋਟਰਸਾਈਕਲ ਹੀ ਇਹਨਾਂ ਦੇ ਕੋਲੋਂ ਆਏ।
ਠੀਕ।
ਦੂਜੇ ਇੱਕ ਦੂਜਾ
ਇੱਕ ਹੋਰ।
ਇੱਕ ਇਹਨਾਂ ਦਾ।
SSP Bathinda ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਥਾਣਾ ਕਨਾਲ ਕਲੋਨੀ ਦੇ ਮੁੱਖ ਅਫਸਰ ਹਰਜੀਵਨ ਸਿੰਘ ਵੱਲੋਂ ਜਿਹੜਾ ਸੀ ਇੱਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਬਰਾਮਦਗੀ ਤੋਂ ਬਾਅਦ ਉਹਦੇ ਖਿਲਾਫ ਜਿਹੜਾ ਹੈਗਾ FIR ਦਰਜ ਕੀਤੀ ਗਈ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਭੇਜਿਆ ਗਿਆ।
ਕਿੱਥੋਂ ਲੈ ਕੇ ਆਏ ਸਰ ਜੀ ਇਹ ਨਸ਼ਾ ਜੀ?
ਇਹ ਹਰਿਆਣੇ ਦੇ ਵਿੱਚੋਂ ਦੇਸੀ ਯੋਧਾਂ ਦਾ ਰਹਿਣ ਵਾਲਾ ਹੈਗਾ, ਹਰਿਆਣਾ ਦੇ ਵਿੱਚੋਂ ਹੀ ਲੈ ਕੇ ਆਇਆ ਸੀ। ਅੱਗੇ ਇਹਨੇ ਵੱਖ-ਵੱਖ ਥਾਂ ਤੇ ਜਿਹੜੀ ਇਹਨੇ ਸਪਲਾਈ ਕਰਨੀ ਸੀ।
ਇਹਦੀ ਕਿੰਨੀ ਕੀਮਤ ਬਣਦੀ ਹੈ ਸਰ?
ਸਪਲਾਈ ਵੱਖ ਬਠਿੰਡਾ 'ਚ ਕਿ?
ਕੀਮਤ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਕਿ 150 ਗ੍ਰਾਮ ਕਿੰਨੀ ਦੀ ਕੀਮਤ ਦੀ ਹੈ।
ਸਰ, ਜਿਹੜੀ ਤੁਸੀਂ ਕਹਿੰਦੇ ਹੋ ਸਪਲਾਈ ਕਰਨੀ ਸੀ, ਵੱਖ-ਵੱਖ ਬਠਿੰਡੇ 'ਚ ਹੀ ਕਰਨੀ ਸੀ ਕਿ ਹੋਰ ਜ਼ਿਲ੍ਹਿਆਂ 'ਚ ਜੀ?
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਉਹ ਜਿਹੜੇ ਇਹਦੇ ਪੱਕੇ ਹੈਗੇ ਹੈਗੇ, ਜਿਵੇਂ ਕੋਈ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਇੱਦਾਂ ਦੇ ਪੁਆਇੰਟਾਂ 'ਤੇ ਜਿੱਥੇ ਕੋਈ ਔਨ ਡਿਮਾਂਡ ਇਹ ਸਪਲਾਈ ਕਰਦਾ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸੀ?
ਉਹ ਹਜੇ ਇਹ ਹਰਿਆਣੇ ਦਾ ਰਹਿਣ ਵਾਲਾ ਹੋਣ ਕਰਕੇ ਉਹਦੇ ਅਸੀਂ ਪਤਾ ਕਰ ਰਹੇ ਹਾਂ ਵੀ ਕੋਈ ਹੋਰ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਜਾਂ ਨਹੀਂ।
ਸਰ, ਕਿੰਨੀ ਏਜ ਹੈ?
ਇਹ ਜੁਵਨਾਈਲ ਹੈਗਾ ਜੀ, 17 ਕੁ ਸਾਲ ਦਾ ਹੈਗਾ।
ਸਰ, ਇਹ ਕੋਈ ਬੰਦਾ ਇਹਨੂੰ ਹਾਇਰ ਕਰਕੇ ਅੱਗੇ ਕਰ ਰਿਹਾ ਸੀ ਕਿ ਆਪ ਹੀ ਕਰ ਰਿਹਾ ਸੀ?
ਉਹਦੇ ਬਾਰੇ ਹਜੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰ ਰਹੇ ਹਾਂਗੇ। ਅੱਗੇ ਜੋ ਪੁੱਛਗਿੱਛ ਦੌਰਾਨ ਕੋਈ ਇੱਦਾਂ ਦੀ ਕੋਈ ਗੱਲ ਸਾਹਮਣੇ ਆਊਗੀ, ਬਾਅਦ ਦੇ ਵਿੱਚ ਦੱਸ ਦਿਆਂਗੇ।
Thanks.
ਠੀਕ।
ਜੀ ਕਾਫੀ ਵਾਇਰਲ ਹੋ ਰਹੀ ਹੈ ਜਿਹੜੇ ਮੋਟਰਸਾਈਕਲ ਚੋਰ ਉਹਨਾਂ ਦੀ। ਤਾਂ ਦੇਖਿਓ ਕਿਤੇ ਇਹ ਬੰਦਾ ਤਾਂ ਨਹੀਂ ਤੁਹਾਡੇ ਕੈਮਰੇ ਦੇ ਵਿੱਚ, ਤਾਂ ਜੇ ਇਹ ਬੰਦਾ ਤਾਂ ਆ ਮੋਟਰਸਾਈਕਲ ਵੀ ਹੈ ਜਿਹੜੇ ਇੱਥੇ ਫੜੇ ਗਏ ਆ। ਤਾਂ ਜਿਸ ਦੇ ਵੀ ਮੋਟਰਸਾਈਕਲ ਚੋਰੀ ਹੋਇਆ, ਉਹ ਇੱਕ ਵਾਰੀ ਕੋਤਵਾਲੀ ਪੁਲਿਸ ਨਾਲ ਰਾਬਤਾ ਕਾਇਮ ਕਰਕੇ ਆਪਦੀ ਸ਼ਨਾਖਤ ਆ ਜਿਹੜੀ ਮੋਟਰਸਾਈਕਲ ਦੀ ਆਰਸੀ ਹੋ ਗਈ ਜਾਂ ਕਾਗਜ਼ ਉਹ ਲੈ ਆਉਣ।
ਭਾਜੀ, ਸਿਵਲ ਵਰਦੀ ਵਾਲਾ ਸਾਈਡ ਤੇ ਆਇਓ ਭਾਜੀ ਤੁਸੀਂ।
ਕੁਛ ਪਲੇਟਾਂ ਲੱਗੀਆਂ ਹੋਈਆਂ ਨੇ ਜੋ ਮੈਂ ਤੁਹਾਨੂੰ ਦਿਖਾ ਰਿਹਾ। ਉਹਨਾਂ ਚਿਰ ਤੁਹਾਨੂੰ ਦੋਸ਼ੀ ਵੀ
ਇੱਧਰ ਇੱਧਰ ਭਾਈ ਜੀ।
ਦਿਖਾ ਦਿੰਦਾ, ਜੋ ਕਿ ਕਾਫੀ ਸਾਲਾਂ ਤੋਂ ਚੋਰੀ ਨੂੰ ਅੰਜਾਮ ਦਿੰਦਾ ਆ ਰਿਹਾ ਸੀ, ਜੋ ਕਿ ਹੁਣ ਪੁਲਿਸ ਦੀ ਗ੍ਰਿਫਤ ਵਿੱਚ ਆਇਆ ਸੀ।
ਸੈਣੀ ਸੈਣੀ।
ਇਹ ਕੋਤਵਾਲੀ ਥਾਣੇ ਦਾ ਸੀਨ ਹੈਗਾ ਜੀ ਤੇ ਕਾਫੀ ਲੋਕ ਸ਼ਿਕਾਇਤ ਕਰਦੇ ਕਿ ਮੇਰਾ ਮੋਟਰਸਾਈਕਲ ਗੁੰਮ ਹੋ ਗਿਆ ਜਾਂ ਚੋਰੀ ਹੋ ਗਿਆ, ਮਿਲ ਨਹੀਂ ਰਿਹਾ ਹੈ।
ਜੇ ਇਸ ਤਰ੍ਹਾਂ ਦੇ ਕਾਨੂੰਨ ਬਣ ਜਾਣ ਤਾਂ ਮੈਨੂੰ ਨਹੀਂ ਲੱਗਦਾ ਕੋਈ ਚਾਈਨਾ ਡੋਰ ਵੇਚੂਗਾ ਦੁਕਾਨਦਾਰ, ਕਿਉਂਕਿ 5 ਸਾਲ ਜੇਲ੍ਹ ਦੀ ਹਵਾ ਖਾਣੀ ਪਊਗੀ।
ਤਾਂ ਉਹਨਾਂ ਵਾਸਤੇ ਹੀ ਨਿਊਜ਼ ਹੈ ਜੀ, ਬਠਿੰਡਾ ਕੋਤਵਾਲੀ ਥਾਣੇ ਤੁਸੀਂ ਆ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਆਪਦਾ ਜੋ ਮੋਟਰਸਾਈਕਲ ਚੈੱਕ ਕਰ ਸਕਦੇ ਹੋ।